ਦੋਸਤੋ, ਤੁਹਾਡੇ ਯਾਦ ਹੋਣਾ ਡਾਕਟਰ ਸਾਹਿਬ ਦੇ ਨਾਲ ਪ੍ਰੋਗਰਾਮ ਕੀਤਾ ਸੀ ਕਿ ਪੰਜਾਬ ਸਰਕਾਰ ਦੀ ਇੱਕ ਚਿੱਠੀ ਆਉਂਦੀ ਹੈ, ਕਿਸਾਨ ਤੇ ਜਨਤਕ ਜਥੇਬੰਦੀਆਂ ਕਹਿੰਦੀਆਂ ਨੇ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਅਸੀਂ ਵਾਪਸ ਕਰਵਾਏ ਨੇ ਕੇਂਦਰ ਦੀ ਸਰਕਾਰ ਤੋਂ, ਉਹਨਾਂ ਕਾਨੂੰਨਾਂ ਦੇ ਵਿੱਚੋਂ ਇੱਕ ਸਰ ਇੱਕ ਪੰਜਾਬ ਇੱਕ ਕਾਨੂੰਨ ਪੰਜਾਬ ਦੀ ਸਰਕਾਰ ਨੇ ਨੋਟੀਫਾਈ ਕਰਤਾ ਤੇ ਇੰਪਲੀਮੈਂਟ ਹੋ ਗਿਆ। ਉਹ ਕਾਨੂੰਨ ਸੀ ਕਿ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇ ਉਹ ਪ੍ਰਾਈਵੇਟ ਪਲੇਅਰ ਬਣ ਕੇ ਕਿਸਾਨਾਂ ਦੀ ਜਿਹੜੀ ਫਸਲ ਹੈ ਮੰਡੀ ਦੇ ਵਿੱਚੋਂ ਖਰੀਦਣਗੇ, ਮੰਡੀ ਦੇ ਵਿੱਚੋਂ ਖਰੀਦ ਕੇ ਵੱਡੇ ਵੱਡੇ ਜਿਹੜੇ ਸਾਈਲੋ ਗੋਦਾਮ ਬਣੇ ਹੋਏ ਨੇ ਤੇ ਯਾਰਡ ਬਣੇ ਹੋਏ ਨੇ ਉਹਨਾਂ ਦੇ ਵਿੱਚ ਰੱਖਣਗੇ ਤੇ ਸਟੋਰ ਕਰਨਗੇ। ਜਥੇਬੰਦੀਆਂ ਕਹਿੰਦੇ ਕਿ ਅਸੀਂ ਇਸ ਗੱਲ ਦਾ ਵਿਰੋਧ ਕਰਾਂਗੇ। ਜਥੇਬੰਦੀਆਂ ਨੇ ਆਪੋ ਆਪਣੇ ਪ੍ਰੋਗਰਾਮ ਦੇ ਤੇ ਤੇ ਪੰਜਾਬ ਸਰਕਾਰ ਨੇ ਉਹ ਕਾਨੂੰਨ ਆਪਣਾ ਇੱਕ ਚਿੱਠੀ ਦੇ ਰਾਹੀਂ ਵਾਪਸ ਲੈ ਲਿਆ। ਪੰਜਾਬ ਸਰਕਾਰ ਦਾ ਕਹਿਣਾ ਕਿ ਸਾਡੀ ਇਦਾਂ ਦੀ ਕੋਈ ਮਨਸ਼ਾ ਨਹੀਂ ਸੀ। ਜੇਕਰ ਤੁਸੀਂ ਸਾਰੀ ਗੱਲਬਾਤ ਉਹ ਜਾਣਨਾ ਚਾਹੁੰਦੇ ਹੋ ਕਿ ਗੱਲਬਾਤ ਕੀ ਸੀ, ਤਾਂ ਤੁਸੀਂ ਡਾਕਟਰ ਸਾਹਿਬ ਦੇ ਨਾਲ ਕੀਤਾ ਹੋਇਆ ਦੋ ਦਿਨ ਪਹਿਲਾਂ ਦਾ ਪ੍ਰੋਗਰਾਮ ਜਾ ਕੇ ਤੁਸੀਂ YouTube ਤੋਂ, Lok Ran Channel Punjabi ਦੀ YouTube ਤੋਂ ਸੁਣ ਸਕਦੇ ਹੋ, ਤੁਹਾਨੂੰ ਸਾਰੀ ਗੱਲਬਾਤ ਉਹ ਸਮਝ ਦੇ ਵਿੱਚ ਆ ਜਾਊਗੀ। ਅੱਜ ਉਹ ਕਾਨੂੰਨ ਵਾਪਸ ਲੈ ਲਿਆ ਪੰਜਾਬ ਸਰਕਾਰ ਨੇ ਤੇ ਇਸੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਆਇਆਂ ਜੀ।
ਸਰ ਸਤਿ ਸ੍ਰੀ ਅਕਾਲ ਜੀ, ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਇੱਕ ਚਿੱਠੀ ਰਾਹੀਂ ਜਿਹੜਾ ਉਹ ਫੈਸਲਾ ਸੀ ਉਹ ਫੈਸਲਾ ਵਾਪਸ ਲੈ ਲਿਆ, ਜਿਨ੍ਹਾਂ ਨੂੰ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਕਿ ਇਹ ਇੱਕ ਕਾਨੂੰਨ ਹੈ ਜਿਹੜਾ ਕਾਨੂੰਨ ਜਮਾਖੋਰੀ ਹੈ, ਜਿਹੜੀ ਜਮਾਖੋਰੀ ਨੂੰ ਅਲਾਓ ਕਰਦਾ ਕਾਰਪੋਰੇਟ ਘਰਾਣਿਆਂ ਦੇ ਲਈ। ਹਾਲਾਂਕਿ ਪੰਜਾਬ ਸਰਕਾਰ ਦੇ ਅੱਜ ਵੱਡੇ ਦੋ ਨੇਤਾਵਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਬਰਸ਼ਟ ਤੇ ਮਾਲਵਿੰਦਰ ਕੰਗ ਜਿਹੜੇ ਮੁੱਖ ਬੁਲਾਰੇ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹ ਬੈਠੇ ਸੀ ਤੇ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਆਪਣੇ ਚੈਨਲ ਰਾਹੀਂ। ਉਹ ਵੀ ਕਹਿੰਦੇ ਕਿ ਸਾਡੀ ਇਦਾਂ ਦੀ ਮਨਸ਼ਾ ਨਹੀਂ, ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਨਹੀਂ, ਸਰਕਾਰਾਂ ਪਰਦਾ ਪਾ ਰਹੀਆਂ ਨੇ, ਮਨਸ਼ਾ ਉਹੀ ਸੀ। ਤੁਸੀਂ ਕਿਸ ਨਜ਼ਰੀਏ ਨਾਲ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ ਡਾਕਟਰ ਸਾਹਿਬ ਜੀ?
ਭੰਗੂ ਸਾਹਿਬ, ਮੈਂ ਸੁਣੀ ਹੈ ਵਰਸ ਸਾਹਿਬ ਦੀ ਵੀ, ਉਹਨਾਂ ਦੀ ਪ੍ਰੈਸ ਕਾਨਫਰੰਸ ਵੀ ਸੁਣੀ ਤੇ ਵਰਸ ਸਾਹਿਬ ਨਾਲ ਤੁਹਾਡੀ ਗੱਲਬਾਤ ਵੀ ਹੋਈ। ਉਹਨਾਂ ਨੇ ਚਲੋ ਚੰਗਾ ਕੀਤਾ, ਪਹਿਲੀ ਗੱਲ ਤਾਂ welcome ਕਰਨ ਵਾਲੀ ਗੱਲ ਹੈ ਕਿ ਉਹਨਾਂ ਨੇ ਕਲੈਰੀਫਾਈ ਵੀ ਕਰਤਾ ਤੇ ਉਹ ਜਿਹੜਾ ਨੋਟਿਸ ਸੀਗਾ ਉਹ ਵਾਪਸ ਵੀ ਲੈ ਲਿਆ। ਪਰ ਇਹ ਜਿਸ ਤਰ੍ਹਾਂ ਉਹ ਕਲੇਮ ਕਰ ਰਹੇ ਨੇ ਕਿ ਇਹ ਦੋ ਹਜ਼ਾਰ ਤੇਰਾਂ ਤੋਂ ਹੀ ਚੱਲ ਰਿਹਾ ਸੀ, ਇਹ ਕੋਈ ਅਸੀਂ ਨਵਾਂ ਨਹੀਂ ਕੀਤਾ, ਉਹ ਰੂਟੀਨ ਮੈਟਰ ਸੀਗੀ। ਕਿਸਾਨ ਜਥੇਬੰਦੀਆਂ ਦਾ ਵਿਊ ਇਹ ਤੋਂ ਵੱਖਰਾ ਹੈ। ਉਹ ਕਹਿੰਦੇ ਰੂਟੀਨ ਮੈਟਰ ਨਹੀਂ ਸੀ, ਪਹਿਲਾਂ ਸਟੋਰੇਜ ਦੇ ਤੌਰ ਤੇ ਤਾਂ ਯੂਜ਼ ਹੁੰਦੇ ਰਹੇ ਨੇ। ਉਹ ਕਹਿੰਦੇ ਸਾਨੂੰ ਹੁਣ ਵੀ ਇਤਰਾਜ਼ ਨਹੀਂ ਹੈ ਕਿ ਐਫ ਸੀ ਆਈ ਜਾਂ ਕੋਈ ਹੋਰ ਆਪਣੀਆਂ ਜਿਹੜੀਆਂ ਏਜੰਸੀਆਂ ਨੇ, ਜੇ ਕਿਰਾਏ ਤੇ ਲੈ ਕੇ ਕਿਸੇ ਨੇ ਕੋਈ ਫੈਸਿਲਿਟੀ ਬਿਲਡ ਕਰੀ ਹੋਈ ਹੈ, ਉਹਨੂੰ ਉਹ ਉਸ ਤਰੀਕੇ ਨਾਲ ਯੂਜ਼ ਕਰ ਲੈਂਦੇ ਨੇ, ਤਾਂ ਕੋਈ ਐਸੀ ਸਾਨੂੰ ਕੋਈ ਮਸਲਾ ਨਹੀਂ ਉਹਦੇ ਨਾਲ। ਉਹ ਕਹਿੰਦੇ ਵੀ ਇਹ ਤਾਂ ਬਿਲਕੁਲ ਹੱਕ ਦੇਣ ਵਾਲੀ ਗੱਲ ਸੀਗੀ, ਉਹਨਾਂ ਨੂੰ ਖਰੀਦ, ਵੇਚ, ਪ੍ਰੋਸੈਸਿੰਗ ਤੇ ਸਟੋਰੇਜ ਸਾਰੇ ਹੱਕ ਉਹਨੂੰ ਦਿੱਤੇ ਗਏ ਸੀ। ਕਹਿੰਦੇ ਪਹਿਲਾਂ ਨਹੀਂ ਸੀ ਹੁੰਦੇ ਇੰਨੇ। ਤੇ ਅੱਛਾ, ਪਹਿਲੇ ਸਰਕੂਲਰ ਮੈਂ ਕੋਸ਼ਿਸ਼ ਕੀਤੀ, ਨਹੀਂ ਆਪਾਂ ਨੂੰ ਮਿਲ ਸਕੇ ਕਿ ਦੋ ਹਜ਼ਾਰ ਤੇਰਾਂ ਤੋਂ ਕਿਹੜੇ ਸੀਗੇ। ਪਰ ਇੱਕ ਗੱਲ ਬਿਲਕੁਲ ਕਲੀਅਰ ਹੈ ਕਿ ਇਹ ਚੋਰੀ ਛਿਪੇ ਬੜਾ ਕੁਝ ਚੱਲਦਾ ਰਹਿੰਦਾ। ਬਹੁਤ ਸਾਰੇ ਕਾਰਪੋਰੇਟ ਘਰਾਣੇ, ਵਪਾਰੀ ਘਰਾਣੇ, ਮਤਲਬ ਥੋੜ੍ਹਾ ਜਿਹਾ ਹੱਕ ਲਿਆ ਹੁੰਦਾ, ਕਰੀ ਕੁਛ ਹੋਰ ਹੀ ਜਾਂਦੇ ਨੇ। ਜਿਵੇਂ ਟੋਲ ਵਾਲਿਆਂ ਦਾ ਤੁਸੀਂ ਦੇਖਿਆ ਹੋਣਾ ਕਿ ਸੜਕਾਂ 'ਤੇ ਜਿਹੜੇ ਟੋਲ ਲੱਗੇ ਹੁੰਦੇ ਨੇ, ਇਹਨਾਂ ਦਾ ਇੱਕ ਫਿਕਸਡ ਟਾਈਮ ਹੁੰਦਾ ਹੈ। ਉਹ ਬੰਬੇ ਦੇ ਵਿੱਚ ਉਹਨਾਂ ਨੇ ਟੋਲ ਭੰਨੇ ਜਾ ਕੇ, ਜਿਹੜਾ ਰਾਜ ਠਾਕਰੇ ਦੀ ਪਾਰਟੀ ਸੀ, ਤਾਂ ਕਲੀਅਰ ਹੋਇਆ। ਉਹਨੇ ਆਰ ਟੀ ਆਈ 'ਚ ਲਿਆ, ਉਹ ਛੇ ਸਾਲ ਪੂਰਾ ਹੋ ਚੁੱਕਿਆ ਸੀ ਉਹਨਾਂ ਦਾ, ਉਦੋਂ ਵਾਧੂ ਟਾਈਮ ਦੇ ਵਿੱਚ ਚੱਲੀ ਜਾ ਰਹੇ ਸੀਗੇ। ਸਰਕਾਰਾਂ ਅਸਲ ਦੇ ਵਿੱਚ ਬੇਸਿਕਲੀ ਵਿੰਗੇ ਟੇਢੇ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਇਜਾਜ਼ਤ ਮਿਲ ਜਾਂਦੀ ਹੈ, ਜਿਹੜੇ ਇਸ ਤਰ੍ਹਾਂ ਦਾ ਐਲੀਮੈਂਟ ਹੈ, ਚਾਹੇ ਉਹ ਕਾਰਪੋਰੇਟ ਨੇ ਜਾਂ ਹੋਰ ਨੇ ਮਾਰਕੀਟਿੰਗ ਵਾਲੇ, ਉਹ ਉਹਦਾ ਮਿਸਯੂਜ਼ ਬਹੁਤ ਕਰ ਲੈਂਦੇ ਨੇ। ਥੋੜ੍ਹਾ ਮੋਟਾ ਲਾਇਸੈਂਸ ਤਾਂ ਹੁਣ ਆਪਣੇ ਰੇਤੇ ਦਾ ਵੀ ਮਿਲਿਆ ਹੁੰਦਾ, ਜਿਹੜੀ ਮਾਈਨਿੰਗ ਹੈ, ਮਤਲਬ ਦਰਿਆ ਸਾਡੇ ਪੱਟ ਕੇ ਖਾ ਲਏ ਸਾਰੇ ਦੇ ਸਾਰੇ। ਸੋ ਇਹ ਗੱਲ ਉੱਦਾਂ ਦੀ ਉਹ ਸੀਗੀ, ਪਰ ਇਹ ਮੈਂ ਸਮਝਦਾ ਫਿਰ ਵੀ ਸਰਕਾਰ ਨੇ, ਕਿਉਂਕਿ ਰੌਲਾ ਬਹੁਤ ਪੈ ਗਿਆ, ਸਰਕਾਰ ਨੇ ਚੰਗਾ ਹੀ ਕਰਿਆ। ਇਹ welcome ਕਰਨ ਵਾਲਾ ਸਟੈਪ ਹੈ। ਇਹਦੇ ਨਾਲ ਖਾਮਖਾ ਦਾ ਬਖਾਦ ਵਧਣਾ ਸੀ। ਉਹ ਠੀਕ ਹੈ, ਆਪਣਾ ਬੰਦੇ ਨੇ ਕਵਰ ਵੀ ਕਰਨਾ ਹੁੰਦਾ ਕਿ ਜੀ ਅਸੀਂ ਤਾਂ ਮਤਲਬ ਇੱਦਾਂ ਸੀ, ਸਾਡੀ ਨੀਅਤ ਕੋਈ ਉਹ ਨਹੀਂ ਸੀ। ਉਹਨਾਂ ਨੇ ਬੜਾ ਕਿਹਾ ਵੀ ਅਸੀਂ ਕਿਸਾਨ ਪੱਖੀ ਹਾਂ, ਚਲੋ ਵੋਟਾਂ ਦਾ ਟਾਈਮ ਹੈ, ਸਾਰੇ ਆਪਣੇ ਆਪ ਨੂੰ ਜਸਟੀਫਾਈ ਵੀ ਕਰਦੇ ਨੇ, ਪਰ ਇਹ ਵਿਦਡਰਾਅ ਕਰਨ ਵਾਲਾ ਸਟੈਪ ਮੈਂ ਸਮਝਦਾ welcome ਕਰਨਾ ਚਾਹੀਦਾ ਹੈ, ਕੋਈ ਮਾੜੀ ਗੱਲ ਨਹੀਂ ਹੈ। ਚਲੋ ਗਲਤ ਹੋ ਗਿਆ ਸੀ, ਠੀਕ ਹੋ ਗਿਆ, ਜਿੱਦਾਂ ਮਰਜ਼ੀ ਹੋ ਗਿਆ ਸੀ, ਕਿ ਸ਼ੰਕਾ ਦਾ ਖੜਾ ਹੋ ਗਿਆ ਸੀ, ਪੋਜੀਸ਼ਨ ਨੇ ਵੀ ਇਹਨੂੰ ਯੂਜ਼ ਕਰਨਾ ਸੀ। ਸੋ ਸਰਕਾਰ ਨੇ ਮੈਂ ਸਮਝਦਾ ਸਿਆਣੀ ਗੱਲ ਕੀਤੀ ਹੈ ਵਾਪਸ ਲੈ ਕੇ।
ਜੀ ਡਾਕਟਰ ਸਾਹਿਬ, ਕਿਸਾਨ ਜਥੇਬੰਦੀਆਂ ਵੀ ਪੂਰੀ ਅਵੇਅਰ ਨੇ, ਕਿਤੇ ਕਿਹੋ ਜਿਹਾ ਕੁਛ ਵੀ ਬਾਹਰ ਨਿਕਲ ਕੇ ਆਉਂਦਾ ਆਉਂਦਾ ਤਾਂ ਨਾਲ ਦੀ ਨਾਲ ਆਪਣੇ ਪ੍ਰੋਗਰਾਮ ਨੂੰ ਲਿਖ ਦਿੰਦੀਆਂ ਨੇ। ਯਾਨੀ ਕਿ ਉਹ ਕਿਸਾਨੀ ਅੰਦੋਲਨ ਦੀ ਜਿਹੜੀ ਵੱਡੀ ਆਹਟ ਸੀ, ਇੱਕ ਵੱਡਾ ਅੰਦੋਲਨ ਸੀ, ਤੇ ਉਹਦਾ ਜਿਹੜਾ ਹੁਣ ਤੱਕ ਦਾ ਚੱਲਿਆ ਆਉਂਦਾ ਇਤਿਹਾਸ ਹੈ ਨਾਲੋਂ ਨਾਲ, ਉਹ ਹਜੇ ਤੱਕ ਚੀਜ਼ਾਂ ਆਪਣੇ ਅੰਦਰ ਹੀ ਸਮੇਟੀ ਬੈਠਿਆ। ਯਾਨੀ ਕਿ ਜਿਵੇਂ ਕਹਿੰਦੇ ਵੀ ਕਿ ਕਿਸਾਨ ਜਥੇਬੰਦੀਆਂ ਪਾਟੋ ਧਾੜ ਹੋ ਗਈਆਂ, ਹੁਣ ਇਕੱਠੇ ਨਹੀਂ ਹੈਗੇ, ਜੇਕਰ ਫਿਰ BJP ਸਰਕਾਰ ਉਹ ਕਾਨੂੰਨ ਲੈ ਕੇ ਆ ਗਈ ਤਾਂ ਹੁਣ ਜਥੇਬੰਦੀਆਂ ਕੀ ਕਰਨਗੀਆਂ? ਯਾਨੀ ਕਿ ਜਥੇਬੰਦੀਆਂ ਬਿਲਕੁਲ ਅਵੇਅਰ ਨੇ ਇਸ ਗੱਲ ਨੂੰ ਲੈ ਕੇ।
ਬਿਲਕੁਲ ਜੀ ਬਿਲਕੁਲ। ਪਿੰਡ ਦੇ ਵਿੱਚ ਚਾਹੇ ਸੌ ਧੜਾ ਹੋਵੇ, ਜੇ ਸਾਰੇ ਪਿੰਡ ਨੂੰ ਵਿਪਤਾ ਪੈ ਜਾਵੇ ਤਾਂ ਪਿੰਡ ਇਕੱਠਾ ਹੋ ਜਾਂਦਾ ਹੁੰਦਾ ਹੈ। ਕਿਸਾਨਾਂ ਦਾ ਉੱਦਾਂ ਦਾ ਹੀ ਸਟਰਕਚਰ ਹੈ ਇਹ। ਦੇਖਣ ਨੂੰ ਜਿੰਨੇ ਮਰਜ਼ੀ ਲੱਗੀ ਜਾਣ, ਉਹ ਜਦੋਂ ਉਹਨਾਂ ਦੇ ਉੱਪਰ ਸੰਕਟ ਖੜਾ ਹੋਊਗਾ ਤਾਂ ਫਿਰ ਉਹ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਵੀ ਜਾਂਦੇ ਨੇ। ਐਸੀ ਗੱਲ ਨਹੀਂ, ਇਸੇ ਇਸ਼ੂ ਨੂੰ ਹੀ ਦੱਸਦਾ ਆਪਾਂ ਨੂੰ। ਮਤਲਬ ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਤੋਂ ਲੈ ਕੇ ਸਾਰੇ ਦੇ ਸਾਰੇ ਮੋਰਚੇ ਸੀ ਜਿੰਨੇ, ਰਾਜੇਵਾਲ ਤੱਕ, Uhrahan ਤੱਕ, ਸਭ ਦੇ ਸਭ ਇੱਕੋ ਆਵਾਜ਼ ਸੀਗੇ ਇਸ ਮਾਮਲੇ 'ਚ।
ਜੀ।
ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਸਰਕਾਰ ਨੂੰ ਪੰਗਾ ਲੈਣ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ, ਔਰ ਉਹਨਾਂ ਨੇ ਚੰਗੀ ਗੱਲ ਕਰ ਲਈ ਇੱਕ ਹਿਸਾਬ ਦੇ ਨਾਲ। ਪਰ ਇਹ ਵੀ ਕਿਸਾਨ ਹੁਣ ਅਲਰਟ ਵੀ ਬਹੁਤ ਨੇ, ਔਰ ਇਹ ਵੀ ਨਹੀਂ ਹੈ ਕਿ ਉਹ ਅਨਪੜ੍ਹ ਨੇ, ਉਹਨੂੰ ਸਰਕੂਲਰ ਨਹੀਂ ਪੜ੍ਹਨੇ ਆਉਂਦੇ। ਇਹ ਵੀ ਇੱਕ ਭੁਲੇਖਾ ਹੁੰਦਾ ਹੈ ਕਿ ਜੇ ਉਹਨੇ ਐਵੇਂ ਹੀ ਹੋ ਗਿਆ ਵੀ ਪਹਿਲਾਂ ਵੀ ਇਹ ਹੁੰਦਾ ਸੀ। ਠੀਕ ਹੈ, ਥੋੜ੍ਹਾ ਬਹੁਤ ਹੁੰਦਾ ਰਹਿੰਦਾ ਹੋਣਾ ਲੀਗਲੀ ਜਾਂ ਇਲੀਗਲੀ ਜਿੱਦਾਂ ਵੀ ਸੀ, ਪਰ ਉਹ ਅਲਰਟ ਨੇ। ਪਹਿਲਾਂ ਵੀ ਸੈਲੋਜ਼ ਦੇ ਵਿੱਚ ਜਦੋਂ ਟਰਾਲੀਆਂ ਜਾਂਦੀਆਂ ਸੀ, ਕਿਸਾਨਾਂ ਨੇ ਘੇਰੀਆਂ ਸੀ ਜਾ ਕੇ।
ਜਿਹੜੇ ਸਟੋਰਿੰਗ ਦੇ ਲਈ ਵੀ ਉੱਥੇ ਜਾ ਰਹੇ ਸੀਗੇ। ਪਰ ਇਹ ਹੈ ਵੀ ਸਰਕਾਰ ਨੂੰ ਪਿਛਲੇ ਜਿਹੜੇ ਆਰਡਰ ਉਹ ਕਹਿ ਰਹੇ ਨੇ, ਬਿਲਕੁਲ ਓਪਨਲੀ ਕਲੈਰੀਫਾਈ ਕਰ ਦੇਣਾ ਚਾਹੀਦਾ ਕਿ ਪਹਿਲਾਂ ਐਗਜ਼ੈਕਟਲੀ ਕੀ ਆਰਡਰ ਸੀਗੇ, ਇਹਨਾਂ ਨੂੰ ਕਿਸਾਨਾਂ ਨੇ ਜੇ ਓਬਜੈਕਟ ਨਹੀਂ ਵੀ ਕੀਤਾ ਤਾਂ। ਪਰ ਹੁਣ ਤਾਂ ਕਿਉਂਕਿ ਓਬਜੈਕਸ਼ਨ ਚਲੋ ਖੜਾ ਹੋ ਗਿਆ, ਜੇ ਹਨੇਰੇ ਸਨੇਰੇ ਕੋਈ ਚੀਜ਼ ਚੱਲ ਵੀ ਰਹੀ ਸੀ ਤਾਂ ਵੀ ਹੁਣ ਤਾਂ ਸਾਹਮਣੇ ਆ ਗਈ ਹੈ ਤੇ ਇਹਨਾਂ ਨੇ ਵਾਪਸ ਵੀ ਲੈ ਲਈ ਹੈ। ਪਰ ਇਹ ਮੇਰੇ ਖਿਆਲ 'ਚ ਓਵਰਆਲ ਇੱਕ ਬਹੁਤ ਵੱਡਾ ਕਲੈਸ਼ ਜਿਹੜਾ ਹੋ ਜਾਣਾ ਸੀ ਸਰਕਾਰ ਤੇ ਕਿਸਾਨਾਂ ਦੇ ਦਰਮਿਆਨ, ਉਹ ਬਚ ਗਿਆ ਇਸ ਗੱਲ ਨਾਲ।
ਜੀ ਬਿਲਕੁਲ। ਪਰ ਡਾਕਟਰ ਸਾਹਿਬ ਦੇਖੋ ਕਿ ਕਿਤੇ ਨਾ ਕਿਤੇ ਬੇਸ਼ੱਕ ਆਪਾਂ ਕਹਿੰਦੇ ਹਾਂ ਕਿ ਤਿੰਨ ਖੇਤੀ ਕਾਨੂੰਨ ਵਾਪਸ ਲੈ ਲਏ ਕੇਂਦਰ ਦੀ ਸਰਕਾਰ ਨੇ, ਪਰ ਕਾਰਪੋਰੇਟ ਜਿਹੜਾ ਹਮਲਾ ਉਹ ਤਾਂ ਜਿਉਂਦਾ ਤਿਉਂ ਬਰਕਰਾਰ ਹੈ ਤੇ ਉਸ ਚੀਜ਼ ਕਾਰਪੋਰੇਟ ਨੂੰ ਮਤਲਬ ਪਾਸੇ ਕਰਕੇ ਨਹੀਂ ਦੇਖਿਆ ਜਾ ਸਕਦਾ ਹੈਗਾ ਇਹਨਾਂ ਪੂਰੇ ਹਾਲਾਤਾਂ ਦੇ ਵਿੱਚ। ਯਾਨੀ ਕਿ ਹੁਣ ਵੀ ਜੇਕਰ ਪੰਜਾਬ ਸਰਕਾਰ ਦੇ ਫੈਸਲੇ ਨੂੰ ਕਿਸਾਨ ਜਥੇਬੰਦੀਆਂ ਨੇ ਦੱਸਿਆ ਕਿ ਇਹ ਗਲਤ ਹੈ, ਤਾਂ ਇਹ ਗਲਤ ਫੈਸਲਾ ਦੱਸਿਆ ਕਿ ਉੱਥੇ ਜਾ ਕੇ ਜੁੜਦਾ, ਯਾਨੀ ਕਿ ਡਰ ਤਾਂ ਪੂਰਾ ਕਾਰਪੋਰੇਟ ਦਾ ਜ਼ਮੀਨ ਨੂੰ ਕਿ ਹੜੱਪਣ ਦੇ ਤਾਂ ਲੱਗੇ ਹੋਏ ਨੇ, ਨਹੀਂ ਕਿ ਉਹ ਚੀਜ਼ ਖਤਮ ਨਹੀਂ ਹੋਈ, ਡਰ ਬਣਿਆ ਹੋਇਆ।
ਬਿਲਕੁਲ ਬਿਲਕੁਲ, ਇਹ 'ਚ ਕੋਈ ਰੌਲਾ ਨਹੀਂ। ਸਿਰਫ ਕਾਰਪੋਰੇਟਾਂ ਦਾ ਇੱਥੇ ਨਹੀਂ ਹੈ, ਦੁਨੀਆ ਭਰ ਦੇ ਵਿੱਚ ਇਸ ਪਲੈਨਟ ਦੇ ਜਿੰਨੇ ਵੀ ਰਿਸੋਰਸਸ ਨੇ, ਚਾਹੇ ਉਹ ਪਾਣੀ ਹੈ, ਚਾਹੇ ਉਹ ਧਰਤੀ ਹੈ, ਚਾਹੇ ਉਹ ਹਵਾ ਹੈ, ਚਾਹੇ ਉਹ ਹੋਰ ਕੁਦਰਤੀ ਸੋਮੇ ਨੇ ਜਿਹੜੀਆਂ ਖਾਣਾਂ ਨੇ ਜਾਂ ਹੋਰ, ਉਹਦੇ ਉਹ ਲਈ ਲੜਾਈ ਚੱਲ ਰਹੀ ਹੈ। ਜਿਹੜੇ ਆਮ ਲੋਕ ਨੇ, ਜਿਹੜੇ ਉਹਨਾਂ ਇਲਾਕਿਆਂ 'ਚ ਰਹਿੰਦੇ ਨੇ, ਜਾਂ ਜਿਹੜੇ ਕਿਸਾਨ ਨੇ, ਜਿਹੜੇ ਖੇਤਾਂ ਦੇ ਮਾੜੇ ਮੋਟੇ ਮਾਲਕ ਨੇ, ਉਹਨਾਂ ਦੀ ਕੋਈ ਤਾਕਤ ਨਹੀਂ ਉਹਨਾਂ ਦੇ ਸਾਹਮਣੇ। ਸਾਰੀਆਂ ਦੀਆਂ ਸਾਰੀਆਂ ਸਰਕਾਰਾਂ ਉਹਨਾਂ ਦੇ ਨੌਕਰਾਂ ਦੀ ਤਰ੍ਹਾਂ ਕੰਮ ਕਰ ਰਹੀਆਂ ਨੇ। ਸੋ ਇਸ ਕਰਕੇ ਇਹ ਲੜਾਈ ਤਾਂ ਬੜੀ ਅਨਈਵਨ ਹੈ, ਪਰ ਇਹ ਹੈ ਵੀ ਜਿਉਂ-ਜਿਉਂ ਲੋਕ ਜਾਗ ਪੈਂਦੇ ਹੁੰਦੇ ਨੇ ਫਿਰ ਇਹ ਹੋ ਨਹੀਂ ਸਕਦਾ। ਬਹੁਤ ਥੋੜ੍ਹੇ ਜਿਹੇ ਲੋਕ ਨੇ, ਇੱਕ ਪਰਸੈਂਟ ਵੀ ਪਾਪੂਲੇਸ਼ਨ ਨਹੀਂ ਹੈ ਦੁਨੀਆ ਭਰ ਦੀ, ਜਿਹੜੇ ਸਾਰੇ ਕਾਸੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਆਪਣੇ ਸਰੀਰਾਂ ਤੇ ਵੀ, ਆਪਣੇ ਮਨਾਂ ਤੇ ਵੀ। ਇੰਟਰਨੈਟ ਮਤਲਬ ਇਨਫੋਰਮੇਸ਼ਨ ਟੈਕਨੋਲੋਜੀ ਰਾਹੀਂ, ਕੰਪਿਊਟਰਾਂ ਰਾਹੀਂ, ਹਰ ਚੀਜ਼ ਦੇ ਜਿੰਨੀਆਂ ਸਾਡੀਆਂ ਲੋੜਾਂ ਨੇ। ਤੁਸੀਂ ਦੇਖੋ ਨਾ, ਹੁਣ ਆਪਾਂ ਗੱਲ ਕਰ ਰਹੇ ਹਾਂ, ਟਾਵਰ ਲੱਗੇ ਹੋਏ ਨੇ, ਜੇਬ ਕਿਸੇ ਦੀ ਭਰ ਰਹੀ ਹੈ, ਚੀਜ਼ਾਂ ਤਾਂ ਕੁਦਰਤੀ ਨੇ, ਜਿਹੜੀ ਜਿਹੜੀਆਂ ਵੇਵਸ ਚੱਲ ਰਹੀਆਂ ਨੇ, ਇਹ ਕੋਈ ਕਿਸੇ ਨੇ ਥੋੜ੍ਹਾ ਬਣਾਈਆਂ ਨੇ। ਇਹ ਸਿਰਫ ਇਹਨਾਂ ਵੇਵਸ ਨੂੰ ਫੜ ਕੇ ਉਸ ਵੇਵ ਲੈਂਥ ਦੇ ਉੱਪਰ ਪ੍ਰੋਗਰਾਮ ਚਲਾਉਣ ਦੇ ਲਈ ਮਤਲਬ ਕਬਜ਼ਾ ਕਰ ਲਿਆ ਨੇਚਰ ਦੇ ਉੱਪਰ। ਅਸੀਂ ਉਹਦੇ ਗੁਲਾਮ ਹੋਏ ਹੋਏ ਹਾਂ, ਜਿਸ ਦਿਨ ਬਟਨ ਦੱਬਣਗੇ ਉਸ ਦਿਨ ਬੰਦ ਹੋ ਜਾਊਗਾ ਇਹ। ਸੋ ਛੋਟੀ ਜਿਹੀ ਇੱਕ ਫੈਸਿਲਿਟੀ ਖੜੀ ਕਰਕੇ ਬਾਕੀ ਲੋਕਾਂ ਨੂੰ ਮੁਥਾਜ ਬਣਾ ਕੇ ਉਹਦੇ, ਇਹ ਇਹ ਅੱਜ ਤੋਂ ਨਹੀਂ ਚੱਲ ਰਿਹਾ। ਬਲੀ ਗੰਧਾਰੀ ਪਾਣੀ ਦੇ ਉੱਪਰ ਇਦਾਂ ਹੀ ਕਬਜ਼ਾ ਕਰੀ ਬੈਠਾ ਸੀ।
ਜੀ
ਸੋ ਇਹ ਹੁਣ ਕਾਰਪੋਰੇਟਾਂ ਦੇ ਨਾਂ ਹੇਠ ਆ ਗਿਆ। ਮਤਲਬ ਹਰ ਚੀਜ਼ ਦੇ ਉੱਪਰ, ਹਥਿਆਰਾਂ ਤੋਂ ਲੈ ਕੇ, ਦਵਾਈਆਂ ਤੋਂ ਲੈ ਕੇ, ਪੜ੍ਹਾਈ ਤੋਂ ਲੈ ਕੇ, ਸਿਹਤ ਤੋਂ ਲੈ ਕੇ, ਹਰ ਚੀਜ਼ ਤੇ ਕਬਜ਼ਾ ਕੀਤਾ ਜਾ ਰਿਹਾ ਔਰ ਉਹ ਸਾਡੀਆਂ ਲੋੜਾਂ ਨੂੰ ਉਸ ਤਰੀਕੇ ਦੇ ਨਾਲ ਬਦਲਿਆ ਜਾ ਰਿਹਾ।
ਜੀ
ਮਤਲਬ ਤੁਸੀਂ ਜੇ ਸਟੱਡੀ ਕਰੋਗੇ ਨਾ ਕਿਤੇ, ਆ ਜਿਹੜੀਆਂ ਸ਼ੂਗਰ, ਬਲੱਡ ਪ੍ਰੈਸ਼ਰ ਬਿਮਾਰੀਆਂ ਇਹ ਕੱਢੀਆਂ ਗਈਆਂ ਨੇ ਤਾਂ ਕਿ ਵੱਡੀ ਪਾਪੂਲੇਸ਼ਨ ਹੈ ਜਿਹੜੀ ਉਹ ਇਹਦੇ ਤੇ ਡਿਪੈਂਡੈਂਟ ਹੋ ਜਾਵੇ, ਗੋਲੀਆਂ ਖਾਣ ਲੱਗ ਜਾਵੇ, ਉਹਦਾ ਬਿਜ਼ਨਸ ਚੱਲਦਾ ਰਹੇ।
ਜੀ
ਇਹ ਲਾਲਚ ਤੇ ਖੜੀ ਸਭਿਅਤਾ ਹੈ। ਪਰ ਜਿਹੜੇ ਇੱਕ ਪਰਸੈਂਟ ਤੋਂ ਵੀ ਘੱਟ ਲਾਲਚੀ ਜਿਹੜੇ ਮਤਲਬ ਲੋਕ ਨੇ ਸਾਰੇ ਮੁਲਕਾਂ 'ਚ ਨੇ, ਉਹ ਉਹ ਲਗਭਗ ਇੱਕ ਪੱਧਰ ਤੇ ਇਕੱਠੇ ਵੀ ਨੇ।
ਜ਼ਿਆਦਾ ਯੂਨਾਈਟਿਡ ਨੇ, ਆਮ ਲੋਕ ਨਹੀਂ ਯੂਨਾਈਟਿਡ। ਪਰ ਲੜਾਈ ਕਿਉਂਕਿ ਸ਼ੁਰੂ ਹੋ ਚੁੱਕੀ ਹੈ, ਪਹਿਲਾਂ ਤਾਂ ਲੜਾਈ ਹੋਈ ਨਹੀਂ ਸੀ, ਲੜਾਈ ਦਾ ਪਤਾ ਹੀ ਨਹੀਂ ਸੀ ਲੋਕਾਂ ਨੂੰ, ਪਰ ਹੁਣ ਕਿਸਾਨਾਂ ਨੂੰ ਸਾਰਿਆਂ ਨੂੰ ਪਤਾ ਲੱਗਣ ਲੱਗ ਗਿਆ ਕਿ ਕਿਵੇਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਹੁਣ ਇੰਨੀਆਂ ਸੌਖੀਆਂ ਨਹੀਂ ਬਚ ਸਕਣਗੀਆਂ।
ਜੀ। ਇਕੱਠੇ ਡਾਕਟਰ ਸਾਹਿਬ ਜੇਕਰ ਹੁੰਦੇ ਵੀ ਨਹੀਂ ਤਾਂ ਕਰ ਵੀ ਲੈਂਦੇ ਨੇ। ਜਿਵੇਂ ਗੈਟ ਦੇ ਵਿੱਚੋਂ ਪਹਿਲਾਂ ਚਾਈਨਾ ਬਾਹਰ ਸੀ, ਅਗਲੇ ਨੇ ਬਾਂਹ ਮਰੋੜੀ ਤੇ ਇਕਨੋਮੀ ਦਾ ਇੱਕ ਵੱਡਾ ਦੇਸ਼, ਫੌਜ ਦਾ ਇੱਕ ਤਾਕਤਵਰ ਦੇਸ਼ ਨੂੰ ਆਖਰ ਗੈਟ ਦੇ ਵਿੱਚ ਆਉਣਾ ਪਿਆ। ਵੈਸੇ ਡਾਕਟਰ ਸਾਹਿਬ ਦੇਖੋ ਕਿ ਕਾਰਪੋਰੇਟ ਜਿਵੇਂ ਕਿਸਾਨ ਤਾਂ ਕਹਿੰਦੇ ਨੇ ਕਿ ਅੰਬਾਨੀ, ਅਡਾਨੀ, ਇਸ ਤੋਂ ਇਲਾਵਾ ਹੋਰ ਵੀ ਆਪਣੇ ਦੇਸ਼ ਦੇ ਵਿੱਚ ਨਾਮ ਨੇ, ਪਰ ਇਹਨਾਂ ਦੇ ਵੀ ਵੱਡੇ ਨਾਮ ਨੇ। ਆਪਾਂ ਨੇ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਹੈ, ਕਦੇ ਅੱਗੇ ਹੋ ਸਕੇ ਤਾਂ ਜ਼ਰੂਰ ਉਹਦੇ ਤੇ ਇਹਨਾਂ ਚੀਜ਼ਾਂ ਤੇ ਗੱਲ ਕਰਾਂਗੇ ਜਿਹੜੇ ਵੱਡੇ ਨਾਮ ਨੇ। ਜਿਵੇਂ ਬਿਲ ਗੇਟਸ ਹੈ, ਬਿਲ ਗੇਟਸ ਦੇ ਉੱਪਰ ਇੱਕ ਵੱਡੀ ਡਾਕੂਮੈਂਟਰੀ ਬਣਾਈ ਸੀ ਨੈਟਫਲਿਕਸ ਵਾਲਿਆਂ ਨੇ। ਉਹ ਡਾਕੂਮੈਂਟਰੀ ਨੂੰ ਜਿਹੜੇ ਜਰਨਲਿਸਟ ਸ਼ੂਟ ਕਰਨ ਗਏ ਸੀ ਉਹ ਦੱਸਦੇ ਨੇ, ਤੇ ਉਹ ਕਹਿੰਦੇ ਨੇ ਕਿ ਜਦੋਂ ਅਸੀਂ ਉੱਥੇ ਜਾ ਕੇ ਦਾਖਲ ਹੋਏ ਤਾਂ ਜਿਹੜੇ ਬਿਲ ਗੇਟਸ ਨੇ ਉਹ ਸਾਹਮਣੇ ਚੇਅਰ ਦੇ ਉੱਪਰ ਬੈਠੇ ਸੀ, ਇੱਕ ਵੱਡੇ ਦੇਸ਼ ਦਾ ਬਜਟ ਉਹਨਾਂ ਦੇ ਹੱਥ ਦੇ ਵਿੱਚ ਸੀ, ਤੇ ਮੈਂ ਥੱਲੇ ਨਿਗਾਹ ਮਾਰ ਕੇ ਦੇਖਿਆ ਕਿ ਪੈਂਤੀ ਵੱਡੇ ਦੇਸ਼ਾਂ ਦੇ ਬਜਟ ਉਹਨਾਂ ਦੇ ਥੱਲੇ ਪਏ ਸੀ। ਤੇ ਬਸ ਇੱਥੋਂ ਹੀ ਗੱਲ ਕਲੀਅਰ ਹੋ ਜਾਂਦੀ ਹੈ ਕਿ ਦੁਨੀਆ ਦਾ ਇੱਕ ਕਾਰਪੋਰੇਟ ਜਿਹੜਾ ਪੈਂਤੀ ਦੇਸ਼ਾਂ ਦੇ ਬਜਟ ਆਪਣੇ ਹੱਥ ਦੇ ਵਿੱਚ ਲਈ ਬੈਠਿਆ ਤੇ ਪੜ੍ਹ ਕੇ ਦੇਖ ਰਿਹਾ ਕਿ ਇਹ ਠੀਕ ਵੀ ਬਣੇ ਨੇ ਕਿਤੇ ਇਹਨਾਂ 'ਚ ਜਿਹੜੇ ਮੈਂ ਮੈਂ ਡਰਾਫਟ ਕਰਕੇ ਦਿੱਤਾ ਸੀ, ਮੈਂ ਪਰਫਾਰਮਾ ਬਣਾ ਕੇ ਦਿੱਤਾ ਸੀ, ਉਹਦੇ ਮੁਤਾਬਕ ਹੀ ਬਣੇ ਨੇ, ਕਿਤੇ ਕੋਈ ਹਿੱਲ ਜੁਲ ਤਾਂ ਨਹੀਂ ਇਹਨਾਂ 'ਚ ਹੋਈ। ਯਾਨੀ ਕਿ ਕੰਮ ਤਾਂ ਇਸ ਲੈਵਲ ਦੇ ਉੱਪਰ ਹੈ ਡਾਕਟਰ ਸਾਹਿਬ ਜੀ।
ਬਿਲਕੁਲ ਬਿਲਕੁਲ ਜੀ, ਜਿਸ ਤਰ੍ਹਾਂ ਅੰਗਰੇਜ਼ ਆਏ ਸੀ, ਕਿੰਨੇ ਪਰਸੈਂਟ ਸੀ ਅੰਗਰੇਜ਼? ਉਹ ਆਏ, ਉਹਨਾਂ ਨੇ ਸਾਰੇ ਲੋਕਲ ਰਜਵਾੜੇ ਸੀ ਜਿਹੜੇ, ਉਹਨਾਂ 'ਚ ਇੱਕ ਇੱਕ ਆਪਣਾ ਐਡਵਾਈਜ਼ਰ ਲਾਇਆ ਤੇ ਸਾਰੇ ਕਾਸੇ ਤੇ ਕਬਜ਼ਾ ਕਰ ਲਿਆ। ਵੇਚਿਆ ਜਾ ਰਿਹਾ ਸੀ ਜੀ ਤਰੱਕੀ ਹੋ ਰਹੀ ਹੈ, ਰੇਲਾਂ ਚੱਲ ਰਹੀਆਂ ਨੇ ਜੀ, ਫਲਾਣਾ ਹੋ ਰਿਹਾ। ਕਿਹਦੇ ਲਈ ਚੱਲ ਰਹੀਆਂ ਸੀ ਉਹ ਰੇਲਾਂ? ਉੱਦਾਂ ਦੀ ਉਹ ਤਰੱਕੀ ਹੁਣ ਹੋ ਰਹੀ ਹੈ ਸਾਡੇ ਸਾਹਮਣੇ। ਹਰ ਪੱਧਰ ਦੇ ਉੱਪਰ ਟੈਕਨੋਲੋਜੀ ਦੇ ਉੱਪਰ ਜਿਹੜੇ ਲੋਕਾਂ ਦਾ ਕਬਜ਼ਾ ਹੈ, ਉਹ ਬੇਸਿਕਲੀ ਸਾਰੀ ਦੁਨੀਆ ਤੇ ਕਬਜ਼ ਹੋਏ ਬੈਠੇ ਨੇ ਪ੍ਰੈਕਟੀਕਲੀ। ਪਰ ਕਿਉਂਕਿ ਆਪਸ ਦੇ ਵਿੱਚ ਕੰਪੀਟੀਸ਼ਨ ਵੀ ਹੈ, ਲਾਲਚ ਵੀ ਵੱਧਦਾ ਜਾਂਦਾ ਦਿਨੋਂ ਦਿਨ, ਕਿਉਂਕਿ ਲਾਲਚੀ ਮਨ ਦਾ ਕੰਪੀਟੀਸ਼ਨ ਤਾਂ ਆਪਣੇ ਆਪ ਨਾਲ ਹੀ ਹੁੰਦਾ।
ਬਿਲਕੁਲ।
ਤੋ ਇਸ ਕਰਕੇ ਹੈ ਕਿ ਇਹ ਇੱਕ ਕਿਸਮ ਦੀ, ਮੈਂ ਸਮਝਦਾ ਵੀ ਇੱਕ ਮਨੁੱਖਤਾ ਦੀ ਹਿਸਟਰੀ 'ਚ ਇਹੋ ਜਿਹੇ ਮੌਕੇ ਆਉਂਦੇ ਨੇ, ਖਾਸ ਕਿਸਮ ਦਾ ਪਾਗਲਪਣਾ ਹੈ। ਉਹਨਾਂ ਨੂੰ ਲੱਗਦਾ ਅਸੀਂ ਤਾਂ ਮਰਨਾ ਨਹੀਂ, ਬਾਕੀ ਪਾਪੂਲੇਸ਼ਨ ਵਾਧੂ ਹੈ, ਇਹਨੂੰ ਚਾਹੇ ਮਿਟਾ ਹੀ ਦਿਓ। ਸੋ ਇਹ ਮਨੁੱਖਤਾ ਵਿਰੋਧੀ ਹੋ ਚੁੱਕਿਆ ਸਿਸਟਮ ਹੈ ਜਿਹੜਾ, ਇਹਨੇ ਜ਼ਿਆਦਾ ਦੇਰ ਨਹੀਂ ਰਹਿਣਾ। ਇਹ ਠੀਕ ਹੈ, ਇਹਦੇ ਡਿੱਗਦੇ ਢਹਿੰਦੇ ਦੇ ਨੁਕਸਾਨ ਬਹੁਤ ਸਾਰੇ ਹੋ ਸਕਣਗੇ, ਬਹੁਤ ਥਾਈਂ ਹੋ ਰਹੇ ਨੇ, ਲੜਾਈਆਂ ਲੱਗ ਰਹੀਆਂ ਨੇ, ਪਰ ਸਾਡੀ ਜਿਹੜੀ ਐਲੀਟ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਸਾਡੀ ਮਤਲਬ ਸੱਤਾਧਾਰੀ ਨੇ ਸਾਰੀ ਦੁਨੀਆ ਦੇ ਵਿੱਚ, ਉਹਨਾਂ 'ਚ ਇੱਕ ਖਾਸ ਕਿਸਮ ਦਾ ਪਾਗਲਪਣ ਆ ਗਿਆ। ਜਿਹੜੇ ਮਾਰਕੀਟ ਦੇ ਸੱਤਾਧਾਰੀ ਨੇ, ਉਹਨਾਂ ਦੇ ਨੂੰ ਲਾਲਚ ਨੇ ਅੰਨੇ ਕਰਤਾ। ਉਹ ਹੁਣ ਫੂਡ ਦੇ ਉੱਪਰ ਕਬਜ਼ਾ ਕਰਨਾ ਚਾਹੁੰਦੇ ਨੇ ਬੇਸਿਕਲੀ, ਕਿ ਇਸ ਤਰ੍ਹਾਂ ਦਾ ਬਣਾ ਦਿਓ, ਇੱਦਾਂ ਖਾਣ ਲਾ ਦਿਓ, ਉਹਨਾਂ ਦੀਆਂ ਆਦਤਾਂ ਹੀ ਬਦਲ ਦਿਓ ਸਾਰੀਆਂ ਦੀਆਂ ਸਾਰੀਆਂ। ਬੱਚੇ ਤੁਸੀਂ ਦੇਖੋ ਨਾ, ਮਤਲਬ ਆ ਖਾ ਖਾ ਕੇ ਪੀਜ਼ੇ ਬਰਗਰ ਕਿੰਨੇ ਮੋਟੇ ਹੋਏ ਫਿਰਦੇ ਨੇ। ਜਿਹੜੀ ਅਗਲੀ ਪੀੜ੍ਹੀ ਹੈ, ਤੁਸੀਂ ਦੇਖੋ ਸਕੂਲਾਂ ਦੇ ਬਾਹਰ ਕਦੇ ਖੜੇ ਹੋ ਕੇ ਦੇਖਿਓ, ਐਂ ਲੱਗਦਾ ਵੀ ਜਿਵੇਂ ਟੀਕੇ ਲਾ ਕੇ ਢਿੱਡ ਭਰੇ ਹੋਣ ਉਹਨਾਂ ਦੇ, ਤੁਰਿਆ ਨਹੀਂ ਜਾਂਦਾ।
ਜੀ।
ਫਿਰ ਉਹਦੇ ਲਈ ਜਿੰਮ ਖੋਲ੍ਹ ਦਿਓ ਤੇ ਜਿੰਮ ਵਾਲਾ ਤੁਹਾਨੂੰ ਦੱਸੂਗਾ, ਜਿੰਮ ਵਾਲਾ ਤੁਹਾਨੂੰ ਫਿਰ ਕਹੂਗਾ ਜੀ ਮਤਲਬ ਤੁਸੀਂ ਉਸ ਤਰ੍ਹਾਂ ਦਾ ਮਟੀਰੀਅਲ ਖਾਣ ਪੀਣ ਦੇ ਲਈ।
ਮਤਲਬ ਜਿਹੜੇ ਆਪਾਂ ਦੇਖਿਆ ਹੀ ਹੈ ਬੋਤਲਾਂ ਜਿਹੜੇ ਆਉਂਦੇ ਨੇ। ਸੋ ਇਹ ਸਾਰੇ ਦਾ ਸਾਰਾ ਅਸਲ 'ਚ ਸਾਡੀਆਂ ਆਦਤਾਂ ਦੇ ਉੱਪਰ, ਆਦਤਾਂ ਨੂੰ ਵਿਗਾੜ ਕੇ ਉਹਦੇ 'ਤੇ ਪਲ ਰਿਹਾ ਇਹ ਕੰਮ।
ਜੀ ਡਾਕਟਰ ਸਾਹਿਬ, ਇੱਕ ਤਾਂ ਦੇਖੋ ਮਾਨਵ ਸੱਭਿਅਤਾ ਦਾ ਇੱਕ ਬੜਾ ਸਿੰਪਲ ਉਹ ਹੈ ਕਿ ਬੰਦਾ ਧਰਤੀ ਦੇ ਵਿੱਚੋਂ ਅਨਾਜ ਪੈਦਾ ਕਰਦਾ ਤੇ ਬੰਦਾ ਫਿਰ ਆਪਣਾ ਪੇਟ ਭਰਦਾ, ਉਹ ਜਿਹੜਾ ਇਨਸਾਨ ਹੈ। ਜਦੋਂ ਵੀ ਇਨਸਾਨ ਕਦੇ ਵੀ ਹਜ਼ਾਰਾਂ ਸਾਲ ਪਹਿਲਾਂ ਸ਼ੁਰੂਆਤੀ ਦੌਰ ਹੋਊਗਾ, ਉਦੋਂ ਆਹੀ ਚੱਲਦਾ ਸੀ, ਭਾਵੇਂ ਜੀਵ ਮਾਰ ਕੇ ਖਾ ਲਏ। ਫਿਰ ਹੌਲੀ ਹੌਲੀ ਇਨਸਾਨ ਥੋੜ੍ਹਾ ਜਿਹਾ ਡਿਵੈਲਪ ਹੋਇਆ, ਉਹਨੂੰ ਪਤਾ ਲੱਗਿਆ ਕਿ ਧਰਤੀ ਦੇ ਕੁਛ ਅੰਦਰ ਬੀਜ ਲਓ, ਬੀਜ ਕੇ ਤੁਸੀਂ ਆਪਣਾ ਪੇਟ ਭਰ ਸਕਦੇ ਹੋ। ਜਦੋਂ ਹੁਣ ਵੀ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਆਇਆ, ਉਦੋਂ ਵੀ ਰਾਜੇਵਾਲ ਸਾਹਿਬ, Uhrahan ਸਾਹਿਬ, Dhallewal ਸਾਹਿਬ, Pandher ਸਾਹਿਬ ਆਹੀ ਗੱਲ ਰੱਖਦੇ ਸੀ ਕਿ ਅਸੀਂ ਤਾਂ ਫੂਡ ਗ੍ਰੇਨ ਕਰਦੇ ਹਾਂ, ਫੂਡ ਸਟੱਫ ਥੋੜ੍ਹੀ ਕਰਦੇ ਹਾਂ, ਪ੍ਰੋਸੈਸ ਥੋੜ੍ਹੀ ਅਸੀਂ ਕਰਦੇ ਹਾਂ, ਸਾਡਾ ਤਾਂ ਵਪਾਰ ਦੇ ਵਿੱਚ ਆਉਂਦਾ ਹੀ ਨਹੀਂ। ਇਹ ਸਾਰੀਆਂ ਗੱਲਾਂ ਉੱਥੇ ਅੰਦਰ ਹੁੰਦੀਆਂ ਰਹੀਆਂ ਮੀਟਿੰਗਾਂ ਦੇ ਵਿੱਚ, ਆਪਾਂ ਨੇ ਪੜ੍ਹਿਆ ਬਾਹਰ ਉਹ। ਤੇ ਹੁਣ ਇਹਦਾ ਵੀ ਤੋੜ ਲੱਭ ਲਿਆ ਗਿਆ। ਤੋੜ ਇਹਦਾ ਇਹ ਹੈ ਕਿ ਤੁਸੀਂ ਜ਼ਿਕਰ ਕਰੇ ਦਿੱਤਾ ਕਿ ਫੂਡ ਦੇ ਉੱਪਰ ਕਬਜ਼ ਹੋਣਾ ਚਾਹੁੰਦੇ ਨੇ, ਜ਼ਮੀਨਾਂ ਦੇ ਉੱਪਰ ਕਬਜ਼ ਹੋਣਾ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਰੋਬੋਟ ਤਿਆਰ ਕਰ ਦਿਓ ਆਰਟੀਫਿਸ਼ਅਲ ਇੰਟੈਲੀਜੈਂਸ ਦੇ ਰਾਹੀਂ। ਉਹ ਰੋਬੋਟ ਜਿੰਨੇ ਹਵਾ ਦੇ ਵਿੱਚ ਬੈਕਟੀਰੀਆ ਨੇ ਉਹਨਾਂ ਨੂੰ ਸਾਰਿਆਂ ਨੂੰ ਰਿਸੀਵ ਕਰਕੇ ਉਹ ਰੋਬੋਟ ਭੋਜਨ ਤਿਆਰ ਕਰਨਗੇ। ਯਾਨੀ ਕਿ ਜਿਹੜੀ ਗੱਲ ਕਿਸਾਨਾਂ ਕੋਲ ਮੀਟਿੰਗਾਂ ਦੇ ਵਿੱਚ ਰੱਖਦੇ ਸੀ, ਉਹ ਉਸ ਗੱਲ ਤੋਂ ਵੀ ਇੱਕ ਕਦਮ ਅੱਗੇ ਚਲੇ ਗਏ ਕਿ ਬੰਦਾ ਨਹੀਂ ਕੰਮ ਕਰੂਗਾ, ਰੋਬੋਟ ਕੰਮ ਕਰਨਗੇ, ਹਵਾ ਦੇ ਵਿੱਚੋਂ ਬੈਕਟੀਰੀਆ ਰਿਸੀਵ ਕਰਕੇ ਉਹ ਭੋਜਨ ਤਿਆਰ ਕਰਨਗੇ। ਸੋ ਆਹ ਚੀਜ਼ਾਂ ਕਰੀ ਜਾਂਦੇ ਨੇ ਕਾਰਪੋਰੇਟ ਡਾਕਟਰ ਸਾਹਿਬ ਆਪਣੀ ਲੈਬਾਂ ਦੇ ਵਿੱਚ। ਜੀ
ਦੇਖੋ ਭੰਗੂ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਮਨੁੱਖਤਾ ਦੀ ਹਿਸਟਰੀ ਹੈ ਜਿਹੜੀ ਬਹੁਤ ਲੰਬੀ ਚੌੜੀ ਨਹੀਂ ਹੈ। ਸਾਰੀ ਦੁਨੀਆ ਦੇ ਵਿੱਚ ਖੰਡਰ ਹੋਏ ਪਏ ਨੇ। ਖੰਡਰ ਉਦੋਂ ਹੋਏ ਨੇ, ਕੋਈ ਵੀ ਸਭਿਅਤਾ, ਚਾਹੇ ਉਹ ਹੜੱਪਾ ਦੀ ਸੀ, ਚਾਹੇ ਉਹ ਰੋਮ ਦੀ ਸੀ, ਚਾਹੇ ਉਹ ਇਜਿਪਟ ਦੀ ਸੀ, ਉਹ ਤਬਾਹ ਉਦੋਂ ਹੋਈਆਂ ਨੇ ਜਦੋਂ ਸ਼ਹਿਰੀਕਰਨ ਜ਼ਿਆਦਾ ਹੋ ਗਿਆ। ਸ਼ਹਿਰੀਕਰਨ ਹੈ ਜਿਹੜਾ ਬੇਸਿਕਲੀ ਉਹ ਇਹ ਹੈ ਕਿ ਪਿੰਡਾਂ ਦੀ, ਦੀ ਲੁੱਟ ਮਾਰ ਕਰਕੇ ਸ਼ਹਿਰਾਂ 'ਚ ਬੈਠ ਕੇ ਵਿਹਲੜ ਨੇ ਜਿਹੜੇ ਖਾਂਦੇ ਨੇ। ਸਿਰਫ ਉਹ 'ਚ ਨਵੀਂ ਚੀਜ਼ ਜਿਹੜੀ ਐਡ ਹੋਈ ਹੈ ਉਹ ਹੋਈ ਹੈ ਕਿ ਟੈਕਨੀਕ ਆ ਗਈ, ਮਸ਼ੀਨਰੀ ਆ ਗਈ ਜ਼ਿਆਦਾ। ਪਹਿਲਾਂ ਸਿਰਫ ਬੰਦਿਆਂ ਦੇ ਸਿਰ 'ਤੇ ਸੀ ਉਹ, ਹੁਣ ਉਹ ਟੈਕਨੋਲੋਜੀ ਆਉਣ ਦੇ ਨਾਲ ਹੋਰ ਜ਼ਿਆਦਾ ਹੋ ਗਿਆ। ਪਰ ਜਦੋਂ ਓਵਰ ਓਵਰ ਅਰਬਨਾਈਜੇਸ਼ਨ ਹੋ ਜਾਂਦੀ ਹੈ, ਜਦੋਂ ਵੱਡਾ ਸ਼ਹਿਰੀਕਰਨ ਹੋ ਜਾਂਦਾ ਤਾਂ ਉਹਨੇ ਤਬਾਹ ਹੋਣਾ ਹੀ ਹੁੰਦਾ। ਆ ਜਿਹੜੀਆਂ ਅਸੀਂ ਮਤਲਬ ਸਵਾ ਸਵਾ ਸੌ, ਡੇਢ ਡੇਢ ਸੌ ਮੰਜ਼ਲੇ ਜਿਹੜੇ ਪਾ ਲਏ ਨੇ, ਇਹਨਾਂ ਨੇ ਬਾਹਲੀ ਦੇਰ ਚੱਲਣਾ ਨਹੀਂ ਹੈ। ਵਰਮੀ ਦੇ ਵਿੱਚ ਵੀ ਸਿਉਂਕ ਜਦੋਂ ਇੱਕ ਜਗ੍ਹਾ ਇਕੱਠੀ ਹੋ ਜਾਂਦੀ ਹੈ, ਉਦੋਂ ਬਾਅਦ ਤੁਸੀਂ ਦੇਖਿਆ ਉਹਨੂੰ ਫੰਗ ਲੱਗ ਜਾਂਦੇ ਨੇ, ਉੱਡ ਜਾਂਦੇ ਨੇ, ਵਰਮੀ ਖਾਲੀ ਕਰ ਜਾਂਦੇ ਨੇ। ਇਹ ਨੇਚਰ ਦਾ ਪ੍ਰੋਸੈਸ ਹੈ ਕਿ ਜਦੋਂ ਕੰਸਨਟ੍ਰੇਸ਼ਨ ਹੁੰਦੀ ਹੈ ਉਹ ਚੀਜ਼ ਨੇ ਖਤਮ ਹੋਣਾ ਹੁੰਦਾ ਹੈ। ਆ ਜਿੰਨੇ ਸ਼ਹਿਰ ਤੁਹਾਨੂੰ ਦਿਖ ਰਹੇ ਨੇ, ਚੀਨ ਤੋਂ ਲੈ ਕੇ ਅਮਰੀਕਾ ਤੱਕ, ਸਾਡੇ ਜਿਹੜੇ ਵੱਡੇ ਸ਼ਹਿਰ ਨੇ, ਇਹ ਤਬਾਹੀ ਵੱਲ ਆਪੇ ਹੀ ਵਧ ਰਹੇ ਨੇ। ਇਹਨਾਂ ਦੇ ਵਿੱਚ ਹੀ ਬੀਜ ਪਏ ਨੇ ਤਬਾਹੀ ਦੇ। ਤੁਸੀਂ ਦੂਰ ਕੀ ਜਾਣਾ, ਦਿੱਲੀ ਜਾਓ, ਦਿੱਲੀ ਸਭ ਤੋਂ ਵੱਡਾ ਕੂੜੇ ਦਾ ਢੇਰ ਹੈ, ਜਿਹੜਾ ਸਭ ਤੋਂ ਪਹਿਲਾਂ ਦਰਸ਼ਨ ਹੁੰਦੇ ਨੇ ਜੇ ਇੱਧਰਲੇ ਪਾਸਿਓਂ ਜਾਈਏ ਆਪਾਂ। ਸੋ ਇਹ ਮੈਨੇਜੇਬਲ ਨਹੀਂ ਹਨ, ਸਸਟੇਨੇਬਲ ਨਹੀਂ ਹਨ। ਕੁਦਰਤ ਇੰਨਾ ਜ਼ਿਆਦਾ ਜਿਹੜਾ ਅਸੀਂ ਕਰ ਰਹੇ ਹਾਂ ਉਹਨੂੰ ਸੰਭਾਲ ਨਹੀਂ ਸਕਦੀ। ਜਦੋਂ ਕੁਦਰਤ ਨੇ ਨਹੀਂ ਸੰਭਾਲਣਾ, ਚਾਹੇ ਰੋਬੋਟ ਹੋਣ ਚਾਹੇ ਕੁਛ ਹੋਣ, ਕਾਹਦੇ ਨਾਲ ਚੱਲਣਗੇ ਮੈਨੂੰ ਦੱਸੋ? ਆਖਰਕਾਰ ਕਿਸੇ ਐਨਰਜੀ ਨਾਲ ਤਾਂ ਰੋਬੋਟ ਵੀ ਚੱਲੂਗਾ ਨਾ।
ਸੈੱਲ ਹੋਣਗੇ, ਬਿਜਲੀ ਹੋਊ, ਤੇਲ ਹੋਊਗਾ, ਕੁਛ ਨਾ ਕੁਛ ਤਾਂ ਕਰਨਗੇ ਨਾ। ਔਰ ਉਹ ਰੋਬੋਟ ਨੇ ਜਿਹੜੇ, ਮਤਲਬ ਇਹਨਾਂ ਨੂੰ ਪੁੱਛਣਗੇ ਉਹ ਜਿਹੜੇ ਜਿਹੜੇ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਇਹ ਕਹਿੰਦੇ ਨੇ ਵੀ ਉਹ ਤਾਂ ਕਹਿੰਦੇ ਦੋ ਹਜ਼ਾਰ ਉਨੱਤੀ ਤੱਕ ਕਹਿ ਰਹੇ ਨੇ ਵੀ ਉਹਨੂੰ ਸਾਰੇ ਬੰਦੇ ਨੇ ਜਿੰਨੇ ਮਨੁੱਖਤਾ ਤੇ ਉਹਨਾਂ ਤੋਂ ਵੱਧ ਅਕਲ ਹੋਊਗੀ। ਅਕਲ ਇੱਦਾਂ ਦੀ ਹੋਊਗੀ ਜਿਹੇ ਜਿਹੇ ਦੇਣ ਵਾਲੇ ਬੈਠੇ ਨੇ ਇਹ, ਜਿਨ੍ਹਾਂ ਨੇ ਪ੍ਰੋਗਰਾਮਿੰਗ ਕਰੀ ਹੈ। ਉਹ ਡਿਸਟਰਕਟਿਵ ਹੋ ਜਾਣਗੇ, ਸੈਲਫ ਡਿਸਟਰਕਸ਼ਨ ਦੇ ਚੋਂ ਮਰ ਜਾਣਗੇ। ਹੋਰ ਇੰਨੀ ਕੀ ਗੱਲ ਹੈ। ਜਦੋਂ ਅੱਗਾਂ ਲੱਗ ਜਾਂਦੀਆਂ ਸੀ, ਪੁਰਾਣੇ ਜਿਹੜੇ ਰੋਮ ਨੂੰ ਅੱਗ ਲੱਗੀ ਸੀ, ਇੱਦਾਂ ਹੀ ਲੱਗੀ ਸੀਗੀ ਉਹ। ਜਾਂ ਬਿਮਾਰੀਆਂ ਫੈਲ ਜਾਣਗੀਆਂ, ਪਾਣੀ ਨਹੀਂ ਸਪੋਰਟ ਕਰ ਸਕੂਗਾ। ਲਾਈਫ ਹੈ ਜਿਹੜੀ, ਇਹ ਜਿਹੜੇ ਬੇਸਿਕ ਐਲੀਮੈਂਟ ਨੇ ਪੰਜ, ਉਹਨਾਂ 'ਤੇ ਨਿਰਭਰ ਹੈ। ਉਹਨਾਂ 'ਚੋਂ ਥੋੜ੍ਹਾ ਜਿਹਾ ਇੱਕ ਦਾ ਵੀ ਇੰਬੈਲੈਂਸ ਹੋ ਗਿਆ ਤਾਂ ਉਹ ਖਤਮ ਹੋ ਜਾਣਾ। ਰੋਬੋਟ ਨੂੰ ਚੱਕ ਕੇ ਬਿਲ ਗੇਟਸ ਮੋਢੇ 'ਤੇ ਰੱਖ ਕੇ ਫਿਰੀ ਜਾਵੇ ਇੱਥੇ ਜਿੱਥੇ ਨਰਕ 'ਚ ਫਿਰਨਾ ਉਹਨੇ। ਮਤਲਬ ਐਵੇਂ ਬੇਵਕੂਫੀ ਵਾਲੀਆਂ ਗੱਲਾਂ ਨੇ। ਅੱਛਾ, ਉਹਨੂੰ ਵੇਚੀ ਜਾਂਦੇ ਨੇ ਉਹ ਸਾਇੰਟਿਸਟ ਨੇ ਜਿਹੜੇ ਮੂਰਖ, ਉਹ ਗਾਹਾਂ ਇਹਨਾਂ ਦੇ ਤਨਖਾਹ 'ਤੇ ਕੰਮ ਕਰੀ ਜਾਂਦੇ ਨੇ। ਜਿਵੇਂ ਐਟਮ ਬੰਬ ਬਣਾਏ ਸੀਗੇ। ਦੇਖੋ ਨਾ, ਧਰਮ ਦੇ ਖਿਲਾਫ ਸਾਇੰਸ ਇਸ ਕਰਕੇ ਆਈ ਵੀ ਇਹ ਤਾਂ ਅਕਲ ਦੀ ਗੱਲ ਹੈ, ਰੈਸ਼ਨਲ ਹੈ। ਧਰਮ ਹੈ ਜਿਹੜਾ ਮੂਰਖਾਂ ਦਾ ਕੰਮ ਹੈ। ਐਟਮ ਬੰਬ ਬਣਾ ਕੇ ਜਾਪਾਨ ਦੇ ਦੋ ਸ਼ਹਿਰਾਂ ਨੂੰ ਅੱਗ ਲਾ ਦਿੱਤੀ।
ਨਾਗਾਸਾਕੀ ਤੇ ਹਿਰੋਸ਼ੀਮਾ ਜੀ।
ਕੀ ਨਿਕਲਿਆ ਜੀ ਨਾਗਾਸਾਕੀ ਤੇ ਹੀਰੋਸ਼ੀਮਾ ਚੋਂ? ਕੀ ਸਬਕ ਸਿੱਖਿਆ ਅਸੀਂ? ਸਾਰੀ ਦੁਨੀਆ ਦੇ ਡੰਕੇ ਥਾਪੜਦੇ ਫਿਰਦੇ ਹਾਂ। ਇੱਕ ਵੀ ਮਨੁੱਖ ਹੈ ਜਿਹੜਾ ਜੀ ਇਹ ਪਸ਼ੂਆਂ ਤੋਂ ਤਾਂ ਵੱਖਰਾ ਹੈ ਕਿ ਆਪਣੇ ਤਜਰਬੇ ਤੋਂ ਸਿੱਖਦਾ। ਕੀ ਸਿੱਖਿਆ ਜੀ? ਉਸ ਟਾਈਮ ਇੱਕ ਮੁਲਕ ਕੋਲ ਐਟਮ ਬੰਬ ਸੀਗੇ, ਅੱਜ ਦੀ ਡੇਟ 'ਚ ਦੇਖੋ ਕਿੰਨੇ ਮੁਲਕਾਂ ਕੋਲ ਨਿਊਕਲੀਅਰ ਬੰਬ ਨੇ। ਕਿਸੇ ਤੋਂ ਗਲਤੀ ਨਾਲ ਵੀ ਬਟਨ ਦੱਬਿਆ ਜਾਵੇ ਤਾਂ ਸਾਰੀ ਦੁਨੀਆ ਤਬਾਹ ਹੋ ਜਾਊਗੀ। ਇਹ ਅਕਲ ਹੈ, ਇਹ ਅਸੀਂ ਤਜਰਬੇ ਚੋਂ ਸਿੱਖਿਆ। ਸੋ ਇਹ ਮੂਰਖਾਂ ਦਾ ਟੋਲਾ ਹੈ, ਕਿਉਂਕਿ ਸੂਟ ਸਾਟ ਸੋਹਣੇ ਪਾ ਲੈਂਦੇ ਨੇ, ਸ਼ੇਵ ਸ਼ੂਵ ਕਰ ਲੈਂਦੇ ਨੇ, ਕੈਮਰਿਆਂ ਮੂਹਰੇ ਆ ਜਾਂਦੇ ਨੇ, ਐਨਕਾਂ ਲਾ ਕੇ ਅੰਗਰੇਜ਼ੀ ਬੋਲੀ, ਸਾਨੂੰ ਲੱਗਦਾ ਅਕਲਮੰਦ ਨੇ। ਐਸੀ ਕੋਈ ਗੱਲ ਨਹੀਂ ਹੈ।
ਬਿਲਕੁਲ
ਇਹ ਬਿਲਕੁਲ ਪਾਗਲ ਹੋ ਚੁੱਕੇ ਨੇ ਔਰ ਤਬਾਹੀ ਦੇ ਕੰਢੇ ਤੇ ਬੈਠੇ ਨੇ। ਖੁਦ ਹੀ ਇਹਨਾਂ ਨੇ ਤਬਾਹੀ ਕਰ ਲੈਣੀ ਹੈ। ਆਮ ਲੋਕਾਂ ਨੂੰ ਜਾਗਣਾ ਚਾਹੀਦਾ ਹੈ। ਜਿਹੜੇ ਪਿੰਡਾਂ ਦੇ ਲੋਕ ਨੇ, ਆਮ ਲੋਕ ਨੇ, ਜਿਹੜੇ ਮੁਸ਼ੱਕਤੀ ਲੋਕ ਨੇ, ਕਿਰਤ ਕਰਨ ਵਾਲੇ ਲੋਕ ਨੇ, ਉਹਨਾਂ 'ਚ ਫੇਰ ਅਜੇ ਇਮਿਊਨਿਟੀ ਜ਼ਿਆਦਾ ਹੈ। ਐਵੇਂ ਰੋਬੋਟ ਰਬਾਟ ਬਣਾ ਕੇ ਤਜਰਬੇ ਕਰਕੇ ਇਹ ਡਰੀ ਜਾਂਦੇ ਨੇ, ਆਪੇ ਹੀ ਮਾਰ ਮੂਰ ਲੈਣਾ ਇਹਨਾਂ ਨੇ ਇੱਕ ਦੂਜੇ ਨੂੰ, ਬਸ ਐਡੀ ਕੀ ਗੱਲ ਹੈ। ਕੋਈ ਬਹੁਤ ਬਹੁਤ ਨਹੀਂ ਇਹਨਾਂ ਤੋਂ ਡਰਨ ਦੀ ਲੋੜ, ਪਰ ਇਹਨਾਂ ਦੇ ਪਿੱਛੇ ਲੱਗਣ ਦੀ ਵੀ ਕੋਈ ਜ਼ਰੂਰਤ ਨਹੀਂ ਹੈ।
ਜੀ ਬਿਲਕੁਲ।
ਆਪਣੀਆਂ ਆਦਤਾਂ ਕਰਕੇ ਇਹਨਾਂ ਦੇ ਗੁਲਾਮ ਨਹੀਂ ਬਣਨਾ ਚਾਹੀਦਾ ਅਸਲ ਦੇ ਵਿੱਚ।
ਗੱਲ ਤਾਂ ਸਾਰੀ ਡਾਕਟਰ ਸਾਹਿਬ ਆਹੀ ਹੈ ਕਿ ਇਹ ਮਾਈਂਡ ਕੈਪਚਰ ਕਰਨਾ ਚਾਹੁੰਦੇ ਨੇ ਬੰਦੇ ਦਾ ਤੇ ਉੱਥੋਂ ਬੰਦੇ ਨੂੰ ਗੁਲਾਮ ਬਣਾਉਣਾ ਚਾਹੁੰਦੇ ਨੇ, ਬੰਦੇ ਦਾ ਭੋਜਨ ਦੇ ਉੱਪਰ ਕਬਜ਼ ਹੋਣਾ ਚਾਹੁੰਦੇ ਨੇ, ਕਿਉਂਕਿ ਹਰ ਇੱਕ ਬੰਦਾ ਪੇਟ ਤਾਂ ਭਰਦਾ ਹੀ ਹੈ। ਜਦੋਂ ਭੋਜਨ ਦੇ ਉੱਪਰ ਕਬਜ਼ ਹੋ ਗਏ ਕਿ ਹਰ ਇੱਕ ਬੰਦਾ ਸਾਡਾ ਗੁਲਾਮ ਹੋਊਗਾ ਤੇ ਦੁਨੀਆ ਸਾਡੇ ਕੰਟਰੋਲ ਦੇ ਵਿੱਚ। ਹੋਰ ਤਾਂ ਜਿਹੜੀ ਇਹ ਕੋਈ ਗੈਟ ਬਣਿਆ ਹੋਇਆ, ਡਬਲਿਊ ਐਚ ਓ ਬਣਿਆ ਹੋਇਆ, ਡਬਲਿਊ ਟੀ ਓ ਬਣਿਆ ਹੋਇਆ, I M F ਬਣਿਆ ਹੋਇਆ, ਮਕਸਦ ਕੀ ਹੈ ਇਹਨਾਂ ਦਾ? ਇੱਕੋ ਮਕਸਦ ਹੈ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ, ਅਸੀਂ ਉੱਥੇ ਕੀ ਕਰ ਸਕਦੇ ਹਾਂ, ਲੋਕਾਂ ਨੂੰ ਆਪਣੇ ਅੰਡਰ ਕਿਵੇਂ ਕਰ ਸਕਦੇ ਹਾਂ। ਇਸ ਤੋਂ ਅੱਗੇ ਤਾਂ ਕੁਛ ਹੈ ਨਹੀਂ ਡਾਕਟਰ ਸਾਹਿਬ।
ਉਹਨਾਂ ਤੇ ਨਿਗਾਹ ਰੱਖੀਏ, ਉਹਨਾਂ ਨੂੰ ਘੇਰ ਲਈਏ, ਇਸ ਤਰ੍ਹਾਂ ਕਰ ਲਈਏ।
ਜੀ
ਦੇਖੋ, ਉਹੀ ਟੈਕਨੋਲੋਜੀ ਚੰਗੇ ਕੰਮ ਲਈ ਵੀ ਤਾਂ ਯੂਜ਼ ਹੋ ਸਕਦੀ ਹੈ। ਇਹਨਾਂ ਨੇ ਤਾਂ ਸਾਨੂੰ ਗੁਲਾਮ ਬਣਾਉਣ ਲਈ ਆਹ ਟੈਕਨੋਲੋਜੀ ਆਪਾਂ ਯੂਜ਼ ਕਰ ਰਹੇ ਹਾਂ, ਇਹਨਾਂ ਦੇ ਖਿਲਾਫ ਹੀ ਦੋਨੇ ਜਾਣੇ ਆਪਾਂ ਬੋਲ ਹੀ ਰਹੇ ਹਾਂ ਨਾ।
ਬਿਲਕੁਲ ਬਿਲਕੁਲ
ਇਹਦੇ ਨਾਲ ਅਕਲ ਵੀ ਤਾਂ ਫੈਲੂਗੀ, ਜੇ ਬੇਅਕਲੀ ਫੈਲਾਉਣ ਲਈ ਬਣਾਈ ਜਾਂਦੇ ਕੋਈ ਗੱਲ ਨਹੀਂ, ਪਰ ਆਪਣੀ ਅਕਲ ਤੇ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ, ਆਪਣੀ ਚੇਤਨਾ ਨਹੀਂ ਛੱਡਣੀ ਚਾਹੀਦੀ। ਪਰ ਐਵੇਂ ਛੋਟੀਆਂ-ਮੋਟੀਆਂ ਹੈਬਿਟਸ ਜਿਹੜੀਆਂ ਜਿਨ੍ਹਾਂ ਤੇ ਪਲ ਰਹੇ ਨੇ, ਉਹਦੇ ਗੁਲਾਮ ਹੋ ਕੇ ਨਹੀਂ ਇਹਨਾਂ ਦੇ ਅੰਡਰ ਲੱਗਣਾ ਚਾਹੀਦਾ।
ਇਹ ਲੋਕਾਂ ਨੂੰ ਇਹ ਗੱਲ ਸਿੱਖਣੀ ਚਾਹੀਦੀ।
ਬਿਲਕੁਲ ਜੀ। ਸੋ ਡਾਕਟਰ ਸਾਹਿਬ, ਦੇਖੋ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਪੰਜਾਬੀ ਤਰਜਮਾ ਹੀ ਨਕਲੀ ਬੁੱਧੀ ਹੈ। ਹੁਣ ਨਕਲੀ ਬੁੱਧੀ ਅਸਲੀ ਬੁੱਧੀ ਨਾਲ ਕਿਵੇਂ ਰਲੂਗੀ?
ਬਣਾਉਟੀ ਅਕਲ ਜਾਂ ਕਹਿ ਲਓ ਜਾਂ ਨਕਲੀ ਅਕਲ।
ਹਾਂ ਜੀ, ਬਿਲਕੁਲ,
ਨਕਲੀ ਅਕਲ ਤਾਂ ਮੂਰਖਤਾ ਹੀ ਹੁੰਦਾ।
ਹਾਂ, ਮੂਰਖਤਾ ਹੀ ਹੁੰਦਾ ਜੀ, ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਵਿੱਚ ਸ਼ਾਮਲ ਹੋਣ ਦੇ ਲਈ, ਧੰਨਵਾਦ ਤੁਹਾਡਾ।
ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। Thank you.